ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ। ਕਿਤੇ ਨਾ ਕਿਤੇ ਅੱਜ ਕੱਲ੍ਹ ਦੀ ਜਿਹੜੀ ਸਾਇੰਸ ਆ, ਉਹ ਵੀ ਆ ਕੇ ਫਿਰ ਐਸੇ ਥਾਂ 'ਤੇ ਰੁਕ ਜਾਂਦੀ ਹੈ ਜਿੱਥੇ ਆ ਕੇ ਉਹਨਾਂ ਨੂੰ ਮੰਨਣਾ ਪੈਂਦਾ ਕਿ ਕੁਛ ਹੈ, ਕੋਈ ਤਾਕਤ ਹੈ ਜਿਹੜੀ ਆਪਣਾ ਵਜੂਦ ਰੱਖਦੀ ਆ, ਜਿਹੜੀ ਇਸ ਪੂਰੇ ਨਿਜ਼ਾਮ ਨੂੰ ਚਲਾ ਰਹੀ ਆ। ਮੈਥਮੈਟਿਕਸ ਜਿਹਨੂੰ ਕਹਿ ਦਿੰਦੇ ਆਪਾਂ, ਇਹ ਮੰਨਦੇ ਨੇ ਕਿ ਜਦੋਂ ਕਿਸੇ ਵੀ ਨੰਬਰ ਨੂੰ ਲੈ ਕੇ ਕੋਈ ਵੀ ਇਹ ਉਹਦੇ ਉੱਤੇ ਐਕਸਪੈਰੀਮੈਂਟ ਕਰਦੇ ਆ ਤਾਂ ਉਹ ਘੁੰਮ ਘੁਮਾ ਕੇ ਉਹ ਇੱਕ ਐਸੀ ਜਗ੍ਹਾ 'ਤੇ ਆ ਜਾਂਦਾ ਜਿਹੜਾ ਕੁਦਰਤ ਦੇ ਨਾਲ ਮੇਲ ਖਾਂਦਾ ਹੀ ਖਾਂਦਾ। ਅਤੇ ਇਹ ਕਹਿੰਦੇ ਵੀ ਕੁਦਰਤ ਨੇ ਜੋ ਵੀ ਚੀਜ਼ ਬਣਾਈ ਆ, ਉਹ ਇੰਨੇ ਕੁ ਸੁਚੱਜੇ ਢੰਗ ਨਾਲ, ਇੰਨੇ ਕੁ ਸਟੀਕ ਤਰੀਕੇ ਦੇ ਨਾਲ ਬਣਾਈ ਆ ਵੀ ਆਪਾਂ ਗਲਤੀ ਕਰ ਸਕਦੇ ਹਾਂ, ਪਰ ਕੁਦਰਤ ਦੀ ਬਣਾਈ ਹੋਈ ਕਿਸੇ ਚੀਜ਼ ਦੇ ਵਿੱਚ ਕੋਈ ਗਲਤੀ ਨਹੀਂ ਹੈਗੀ। ਸੋਚਿਆ ਜਾਵੇ ਤਾਂ ਇਹ ਵੀ ਇੱਕ ਚਮਤਕਾਰ ਹੀ ਆ। ਆਪਾਂ ਧਰਤੀ ਦੇ ਇੱਕ ਛੋਟੇ ਜਿਹੇ ਹਿੱਸੇ ਦੇ ਬਾਰੇ ਜਾਣਕਾਰੀ ਰੱਖਦੇ ਹੋਵਾਂਗੇ, ਥੋੜ੍ਹੇ ਬਹੁਤੇ ਜੀਵ ਜੰਤੂਆਂ ਬਾਰੇ, ਥੋੜ੍ਹੇ ਬਹੁਤੇ ਬਨਸਪਤੀ ਦੇ ਬਾਰੇ ਆਪਾਂ ਜਾਣਕਾਰੀ ਰੱਖਦੇ ਹੋਵਾਂਗੇ, ਪਰ ਪਰਮਾਤਮਾ ਨੇ ਦੇਖੋ ਕੀ ਕੁਛ ਪੈਦਾ ਕੀਤਾ ਅਤੇ ਉਹਦੇ ਵਿੱਚ ਕਿੰਨੀ ਹਿਸਾਬ ਕਿਤਾਬ ਦੇ ਨਾਲ ਚੀਜ਼ਾਂ ਨੂੰ ਪੈਦਾ ਕੀਤਾ ਆ। ਹੁਣ ਇੱਕ ਪੱਤਾ, ਉਹ ਕਹਿੰਦੇ ਪੂਰਾ ਪੱਤਾ ਜਿਹੜੀ ਸ਼ੇਪ ਦੇ ਵਿੱਚ ਆ, ਅੱਗਿਓਂ ਉਹਦੀਆਂ ਛੋਟੀਆਂ ਜਿਹੜੀਆਂ ਪੱਤੀਆਂ ਨੇ ਉਹ ਵੀ ਉਸੇ ਸ਼ੇਪ ਦੇ ਵਿੱਚ ਆ। ਅਤੇ ਇਹ ਚੀਜ਼ ਕੁਦਰਤ ਕਰ ਸਕਦੀ ਆ, ਇਹ ਚੀਜ਼ ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ 'ਚ ਹੋ ਸਕਦੀ ਆ, ਪਰਮਾਤਮਾ ਕਰ ਸਕਦਾ, ਇਨਸਾਨ ਗਲਤੀ ਕਰ ਸਕਦਾ। ਹੁਣ ਆਹ ਜਿੱਦਾਂ ਆਹ ਜਿਹੜੀਆਂ ਸ਼ੇਪ ਬਣਾਈਆਂ ਹੋਈਆਂ ਨੇ ਮੈਥ ਦੇ ਵਿੱਚ, ਆਪਾਂ ਕਹਿ ਦਿੰਦੇ ਹਾਂ ਸ਼ੇਪ ਵਰਤਦੇ ਆ, ਉਹ ਕਹਿੰਦੇ ਅਸੀਂ ਇਹਨੂੰ ਦੇਖ ਸਕਦੇ ਹਾਂ ਬਣਾ ਕੇ, ਪਰ ਅਸੀਂ ਇਹਨੂੰ ਟੱਚ ਨਹੀਂ ਕਰ ਸਕਦੇ। ਪਰ ਕੁਦਰਤ ਨੇ ਉਹੀ ਸ਼ੇਪ ਆ ਜਿਹੜੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਣਾਈ ਹੋਈ ਹੈ ਜਿਹਨੂੰ ਅਸੀਂ ਹੱਥ ਵੀ ਲਾ ਸਕਦੇ ਹਾਂ। ਸੋ ਪਰਮਾਤਮਾ ਬੜਾ ਬੇਅੰਤ ਆ, ਹੈ ਨਾ। ਜੋ ਕੁਛ ਵੀ ਅੱਜ ਤੱਕ ਤੁਸੀਂ ਦੇਖਿਆ ਬਣਿਆ ਹੋਇਆ, ਮੈਨੂੰ ਜਿੱਥੋਂ ਤੱਕ ਲੱਗਦਾ ਉਹ ਕਿਤੇ ਨਾ ਕਿਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਾਪੀ ਆ, ਉਹਦੀ ਨਕਲ ਆ। ਅਤੇ ਇਨਸਾਨ ਦੇ ਅੰਦਰ ਵੀ ਜੋ ਗੁਣ ਪੈਦਾ ਹੁੰਦੇ ਆ ਉਹ ਪਰਮਾਤਮਾ ਤੋਂ ਹੀ ਆ ਸਕਦੇ ਨੇ, ਹੈ ਨਾ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਵੀ ਚਮਤਕਾਰ ਹਰ ਵੇਲੇ ਤੁਹਾਡੇ ਆਲੇ ਦੁਆਲੇ ਹੁੰਦੇ ਰਹਿੰਦੇ ਆ। ਇੱਕ ਵਿਸ਼ਵਾਸ ਕਰਨਾ ਸਿੱਖੋ ਵਾਹਿਗੁਰੂ ਦੇ ਉੱਤੇ ਅਤੇ ਇੱਕ ਉਹਨੂੰ ਅਰਦਾਸ ਕਰਨੀ ਸਿੱਖੋ ਉਹਦੇ ਅੱਗੇ, ਦੇਖਿਓ ਜ਼ਿੰਦਗੀ ਕਿੱਦਾਂ ਬਦਲਦੀ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਉੱਠਦੇ ਬਹਿੰਦੇ ਉਹਨੂੰ ਯਾਦ ਕਰਿਆ ਕਰੋ ਅਤੇ ਦੇਖਿਓ ਫਿਰ ਜ਼ਿੰਦਗੀ ਦੇ ਵਿੱਚ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।